ਬਿਲਗਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਤਿੰਨ ਮੋਟਰਸਾਈਕਲ ਸਮੇਤ ਦੋ ਵਿਅਕਤੀ ਕਾਬੂ। ਇਸ ਸਬੰਧ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਮਨਪ੍ਰੀਤ ਸਿੰਘ ਉਰਫ ਮਨੀ ਪੁੱਤਰ ਬਲਵੀਰ ਸਿੰਘ ਅਤੇ ਲਲਿਤ ਕੁਮਾਰ ਉਰਫ ਲੱਲੀ ਪੁੱਤਰ ਜੋਗਿੰਦਰਪਾਲ ਵਾਸੀ ਪਤੀ ਨੀਲੋਵਾਲ ਥਾਣਾ ਬਿਲਗਾ ਨੇ ਦੱਸਿਆ ਕਿ ਇਹਨਾਂ ਕੋਲ ਚੋਰੀ ਕੀਤਾ ਹੋਇਆ ਮੋਟਰਸਾਈਕਲ ਸਪਲੈਂਡਰ ਪੀ ਬੀ ਦਸ਼ਮਲਵ ਸਿਫਰ ਅੱਠ ਸੀ ਐਚ ਪੰਜ ਹਜ਼ਾਰ ਤਿੰਨ ਸੌ ਗਿਆਰਾਂ ਬਰਾਮਦ ਕੀਤਾ। ਜ਼ਿਕਰਯੋਗ ਗੱਲ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਤਾਂ ਦੋ ਮੋਟਰਸਾਈਕਲ ਚੋਰੀ ਕੀਤੇ ਹੋਏ ਬਰਾਮਦ ਹੋਏ, ਜਿਸ ਵਿੱਚ ਇੱਕ ਗੁੜਮੰਡੀ ਤੋਂ ਅਤੇ ਇੱਕ ਬਿਲਗਾ ਤੋਂ ਚੋਰੀ ਕੀਤਾ ਹੋਇਆ ਸੀ ਅਤੇ ਦੋਨੋਂ ਵਿਅਕਤੀ ਨਸ਼ੇ ਦੇ ਆਦੀ ਸਨ। ਪਵਨ ਭਨੋਟ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੱਥੇ ਬਿਠਾਓ ਥੱਲੇ ਇੱਥੇ।
ਕੱਲ ਮਿਤੀ ਛੇ ਛੇ ਵੀਹ ਸੌ ਪੱਚੀ ਨੂੰ ਅ, ਦੋ ਦੋਸ਼ੀ ਮਨਪ੍ਰੀਤ ਸਿੰਘ ਉਰਫ ਮਨੀ ਪੁੱਤਰ ਬਲਵੀਰ ਸਿੰਘ ਅਤੇ ਲਲਿਤ ਕੁਮਾਰ ਉਰਫ ਲੱਲੀ ਸਨ of Joginderpal ਵਾਸੀ ਪੱਤੀ ਨੀਲੋਵਾਲ ਥਾਣਾ ਬਿਲਗਾ, ਜਿਨ੍ਹਾਂ ਨੇ ਮਿਤੀ ਚਾਰ ਛੇ ਪੱਚੀ ਨੂੰ ਇੱਕ ਮੋਟਰਸਾਈਕਲ ਸਪਲੈਂਡਰ ਪੀ ਬੀ ਜ਼ੀਰੋ ਅੱਠ ਸੀ ਐਚ ਤਰਵੰਜਾ ਗਿਆਰਾਂ ਤੀਆਂ ਵਾਲੇ ਚੌਂਕ ਬਿਲਗਾ ਤੋਂ ਚੋਰੀ ਕੀਤਾ ਸੀਗਾ, ਜੋ ਇਹ ਕੱਲ ਕਾਬੂ ਕੀਤੇ ਤੇ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਚੋਰੀ ਕੀਤਾ ਉਹ ਬਰਾਮਦ ਕੀਤਾ ਗਿਆ। ਜੋ ਇਹਨਾਂ ਦੇ ਨਾਲ ਥੋੜ੍ਹਾ ਜਿਹਾ ਸਖਤੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਗਈ, ਜੋ ਇਹਨਾਂ ਨੇ ਦੌਰਾਨੇ ਪੁੱਛਗਿੱਛ ਦੋ ਮੋਟਰਸਾਈਕਲ ਹੋਰ, ਇੱਕ ਲੁਧਿਆਣਾ ਗੁੜ ਮੰਡੀ ਤੋਂ ਤੇ ਇੱਕ ਬਿਲਗੇ ਤੋਂ ਚੋਰੀ ਕੀਤਾ ਸੀਗਾ ਪਿਛਲੇ ਕੁਝ ਸਮੇਂ ਤੋਂ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਇਹਨਾਂ ਦੇ ਪਹਿਲੇ ਜਿਹੜੇ ਮੁਕੱਦਮੇ ਉਹ ਅਹ, ਰਿਕਾਰਡ ਪੜਤਾਲ ਕਰ ਰਹੇ ਆ, ਜੋ ਵੀ ਸਾਹਮਣੇ ਡਿਟੇਲ ਆਏਗੀ ਤੇ ਆਪਾਂ ਨੂੰ ਦੱਸੀ ਜਾਵੇਗੀ।
ਛੱਪੜ 'ਚ ਮੋਟਰਸਾਈਕਲ ਕੱਢਿਆ ਤਾਂ ਕੋਈ ਛੱਪੜ 'ਚ?
ਇੱਕ ਇੱਕ ਮੋਟਰ ਅ, ਦੋ ਮੋਟਰਸਾਈਕਲ ਸੀਗੇ ਨਹੀਂ, ਇੱਕ ਛੱਪੜ ਦੇ ਵਿੱਚ ਸਿੱਟਿਆ ਸੀ, ਇੱਕ ਝਾੜੀਆਂ ਦੇ ਵਿੱਚ ਸੀਗਾ।
ਇਹਨਾਂ ਪਿਛੋਕੜ ਕੀ ਆ?
ਪਿਛੋਕੜ ਇਹ ਨਸ਼ਾ ਕਰਦੇ ਆ, ਨਸ਼ੇ ਦੀ ਪੂਰਤੀ ਲਈ ਚੋਰੀਆਂ ਕਰਦੇ ਆ, ਫਿਰ ਆਪਣਾ ਜਿਹੜੀ ਇਹ ਲੱਤ ਨੂੰ ਪੂਰੀ ਕਰਦੇ ਆ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਇਹਨਾਂ ਤੇ?